ਪਿਆਰੇ ਵਿਦਿਆਰਥੀਓ, ਮੈਂ ਤੁਹਾਡਾ ਅਧਿਆਪਕ ਬਲਵਿੰਦਰ ਸਿੰਘ ਅੱਜ ਤੁਹਾਡੇ ਨਾਲ ਪੰਜਾਬ ਅਚੀਵਮੈਂਟ ਸਰਵੇ ਦੋ ਹਜ਼ਾਰ ਵੀਹ ਵਿਸ਼ਾ ਪੰਜਾਬੀ ਸ਼ੀਟ ਨੰਬਰ ਚੁਰੰਜਾ ਸਾਂਝੀ ਕਰਨ ਜਾ ਰਿਹਾ ਹਾਂ। ਨਰਾਤੇ ਨੌ ਦਿਨਾਂ ਦਾ ਲੰਮਾ ਤਿਉਹਾਰ ਹੈ। ਇਹ ਆਪਣੇ ਆਪ ਵਿੱਚ ਬੜਾ ਦਿਲਚਸਪ ਤਿਉਹਾਰ ਹੈ। ਨਰਾਤੇ ਉਤਰਨ ਨਾਲ ਪਹਿਲੇ ਦਿਨ ਕੁੜੀਆਂ ਸਵਾਣੀਆਂ ਤੌੜੀਆਂ ਵਾਲੀ ਘੜੌਂਜੀ ਹੇਠਾਂ ਕੁੱਜੇ, ਠੂਠੀ ਅਤੇ ਬੱਠਲਾਂ ਵਿੱਚ ਜੌਂ ਬੀਜਦੀਆਂ ਹਨ। ਇਸ ਨੂੰ ਮਾਤਾ ਗੌਰਜਾਂ ਦਾ ਬਾਗ ਵੀ ਕਿਹਾ ਜਾਂਦਾ ਹੈ। ਉਹ ਰੋਜ਼ ਮੂੰਹ ਹਨੇਰੇ ਉੱਠ ਕੇ ਇਸ ਨੂੰ ਮੱਥਾ ਟੇਕਦੀਆਂ ਅਤੇ ਪਾਣੀ ਪਾਉਂਦੀਆਂ ਹਨ। ਕਈ ਕੁੜੀਆਂ ਇਹਨਾਂ ਦਿਨਾਂ ਵਿੱਚ ਕੰਧ ਉੱਪਰ ਸਾਂਝੀ ਮਾਈ ਦੀ ਮੂਰਤੀ ਬਣਾਉਂਦੀਆਂ ਹਨ। ਰੋਜ਼ ਸ਼ਾਮ ਨੂੰ ਕੁੜੀਆਂ ਇਕੱਠੀਆਂ ਹੋ ਕੇ ਸਾਂਝੀ ਮਾਈ ਦੀ ਪੂਜਾ ਕਰਦੀਆਂ ਹਨ। ਅਖੀਰਲੇ ਨਰਾਤੇ ਵਾਲੇ ਦਿਨ ਕੁੜੀਆਂ ਹਰੇ ਜੌਂਆਂ ਦੀਆਂ ਫੁੱਟ ਚੁੱਕੀਆਂ ਕਰੂੰਬਲਾਂ ਨੂੰ ਆਪਣੇ ਭਰਾਵਾਂ, ਚਾਚਿਆਂ, ਤਾਇਆਂ ਦੇ ਸਿਰ ਉੱਪਰ ਟੰਗ ਦਿੰਦੀਆਂ ਹਨ। ਇਸ ਬਦਲੇ ਉਹ ਕੁੜੀਆਂ ਨੂੰ ਸ਼ਗਨ ਰੂਪੀ ਰੁਪਏ ਦਿੰਦੇ ਹਨ। ਪ੍ਰਸ਼ਨ ਨੰਬਰ ਇੱਕ, ਨਰਾਤਿਆਂ ਵਿੱਚ ਕੁੜੀਆਂ ਕੀ ਬੀਜਦੀਆਂ ਹਨ? ਜੌਂ। ਪ੍ਰਸ਼ਨ ਨੰਬਰ ਦੋ, ਨਰਾਤਿਆਂ ਵਿੱਚ ਬੀਜੇ ਜੌਂ ਨੂੰ ਖਾਲੀ ਥਾਂ ਦਾ ਬਾਗ ਕਹਿੰਦੇ ਹਨ। ਮਾਤਾ ਗੌਰਜਾਂ ਦਾ ਬਾਗ ਕਹਿੰਦੇ ਹਨ। ਪ੍ਰਸ਼ਨ, ਮੂੰਹ ਹਨੇਰੇ ਤੋਂ ਕੀ ਭਾਵ ਹੈ? ਸਵੇਰੇ, ਤੜਕੇ। ਪ੍ਰਸ਼ਨ ਨੰਬਰ ਚਾਰ, ਠੀਕ ਸ਼ਬਦ ਚੁਣੋ। ਸੱਸਾ, ਕੁੜੀਆਂ। ਪ੍ਰਸ਼ਨ ਨੰਬਰ ਪੰਜ, ਪਹਿਰੇ ਵਿੱਚ ਕਿਸ ਦਾ ਜ਼ਿਕਰ ਕੀਤਾ ਗਿਆ ਹੈ? ਮਾਤਾ ਗੌਰਜਾਂ, ਸਾਂਝੀ ਮਾਈ, ਨਰਾਤੇ। ਬੱਚਿਓ, ਉਪਰੋਕਤ ਸਾਰੇ, ਉਪਰੋਕਤ ਸਾਰੀਆਂ ਤਿੰਨੇ ਚੀਜ਼ਾਂ ਦਾ ਇਸ ਪਹਿਰੇ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਪਿਆਰੇ ਵਿਦਿਆਰਥੀਓ, ਮੈਨੂੰ ਉਮੀਦ ਹੈ ਕਿ ਤੁਹਾਨੂੰ ਪੰਜਾਬ ਅਚੀਵਮੈਂਟ ਸਰਵੇ ਦੋ ਹਜ਼ਾਰ ਵੀਹ ਦੀ ਪੰਜਾਬੀ ਦੀ ਇਹ ਸ਼ੀਟ ਸਮਝ ਲੱਗ ਗਈ ਹੋਵੇਗੀ। ਪਿਆਰੇ ਬੱਚਿਓ, ਸਾਰਿਆਂ ਨੇ ਇਸ ਨੂੰ ਆਪਣੀਆਂ ਕਾਪੀਆਂ ਦੇ ਵਿੱਚ ਜ਼ਰੂਰ ਲਿਖ ਲੈਣਾ ਅਤੇ ਇਸ ਨੂੰ ਸਮਝ ਕੇ ਸਿੱਖ ਲੈਣਾ, ਯਾਦ ਕਰ ਲੈਣਾ। ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ।